ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀਅ ਵਿਸਮਾਦ ਭੇਦ। ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਂਗੇ ਫਿਰੇ ਜੰਤ। ਵਿਸਮਾਦ ਪਉਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੇ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ, ਵਿਸਮਾਦ ਸਾਦ ਲਗੇ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁਖ ਵਿਸਮਾਦ ਭੋਗ। ਵਿਸਮਾਦ ਸਿਫਤ ਵਿਸਮਾਦ ਸਾਲਾਹ, ਵਿਸਮਾਦ ਉਜੜ ਵਿਸਮਾਦ ਰਾਹ। ਵਿਸਮਾਦ ਨੇੜੈ ਵਿਸਮਾਦ ਦੂਰ, ਵਿਸਮਾਦ ਦੇਖੈ ਹਾਜ਼ਰਾਂ ਹਜ਼ੂਰ। ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੁੱਝਣ ਪੂਰੈ ਭਾਗ। ਮਹਿਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵੀਚਾਰ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀਅ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਕੁਦਰਤ ਪਉਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਿਰ ਕਰਤਾ, ਪਾਕੀ ਨਾਹੀ ਪਾਖ। ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾਕੋ ਤਾਕ। ਪਉੜੀ। ਆਪੀਨੈ ਭੋਗ ਭੋਗ ਕੈ, ਹੋਏ ਭਸਮੜ ਭਉਰ ਸਿਧਾਇਆ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘਤ ਚਲਾਇਆ। ਅੱਗੈ ਕਰਣੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵਈ ਪਾਉਂਦੀ, ਹੁਣ ਸੁਣੀਐ ਕਿਆ ਰੁਆਇਆ। ਮਨ ਅੰਧੈ ਜਨਮ ਗਵਾਇਆ, ਮਨ ਅੰਧੈ ਜਨਮ ਗਵਾਇਆ। ਸ਼ਲੋਕ ਮਹਿਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ। ਵਿਸਮਾਦ ਦਾ ਮਤਲਬ ਹੁੰਦਾ ਹੈ ਕਿ ਪ੍ਰਭੂ ਦਾ ਜੋ ਸਰਗੁਣ ਰੂਪ ਇਹ ਕੁਦਰਤ ਹੈ, ਕੁਦਰਤ ਵਿੱਚ ਕਿਸੇ ਰੱਬੀ ਕਰਿਸ਼ਮੇ ਨੂੰ, ਰੱਬੀ ਵਡਿਆਈ ਨੂੰ ਦੇਖ ਕੇ ਬੰਦਾ ਜਦੋਂ ਹੈਰਾਨੀ ਵਿੱਚ, ਅਚਰਜਤਾ ਵਿੱਚ ਆ ਜਾਂਦਾ ਹੈ। ਕਈ ਦਫਾ ਦੇਖ ਕੇ ਬੰਦੇ ਨੂੰ ਸਿਆਲ ਚੜ੍ਹਦਾ, ਬੰਦੇ ਨੂੰ ਕੰਬਣੀ ਜਿਹੀ ਛਿੜ ਜਾਂਦੀ ਹੈ, ਹੈਰਾਨ ਹੋ ਜਾਂਦਾ ਬੰਦਾ, ਹੱਕਾ ਬੱਕਾ ਰਹਿ ਜਾਂਦਾ ਹੈ, ਬਈ ਇੱਦਾਂ ਵੀ ਹੋ ਸਕਦਾ ਹੈ, ਐਸਾ ਵੀ ਹੋ ਸਕਦਾ ਹੈ। ਤੋ ਇਹ ਜਿਹੜੀ ਅਚਰਜ ਅਵਸਥਾ, ਹੈਰਾਨ ਕਰਨ ਵਾਲੀ ਅਵਸਥਾ ਹੈ, ਜਿਹਦੇ 'ਚ ਕੰਬਣੀ ਜਿਹੀ ਛਿੜ ਜਾਏ ਕੁਦਰਤ ਦਾ ਕੋਈ ਨਜ਼ਾਰਾ ਵੇਖ ਕੇ, ਇਸ ਨੂੰ ਕਹਿੰਦੇ ਨੇ ਵਿਸਮਾਦ। ਤੋ ਵਿਸਮਾਦ ਨਾਦ ਵਿਸਮਾਦ ਵੇਦ, ਕਈ ਕਿਸਮ ਦੀਆਂ ਆਵਾਜ਼ਾਂ, ਕਈ ਕਿਸਮ ਦੇ ਸੁਰ ਤਾਲ ਵੇਖ ਕੇ ਬੰਦਾ ਕਈ ਦਫਾ ਵਿਸਮਾਦ ਵਿੱਚ ਆਉਂਦਾ ਹੈ। ਵਿਸਮਾਦ ਵੇਦ, ਧਾਰਮਿਕ ਗ੍ਰੰਥ ਪੋਥੀਆਂ ਵੇਦਾਂ ਵਿੱਚ ਵੀ ਵਿਸਮਾਦ ਹੈ। ਵਿਸਮਾਦ ਜੀਵ, ਵਿਸਮਾਦ ਭੇਦ, ਕਈ ਕਿਸਮ ਦੇ ਜੀਵ ਜੰਤ, ਉਹਨਾਂ ਦੇ ਕਈ ਕਿਸਮ ਦੇ ਪੈਦਾਇਸ਼ ਦੇ, ਖਾਣ ਪੀਣ ਦੇ, ਰਹਿਣ ਸਹਿਣ ਦੇ ਭੇਦ, ਇਹ ਵੀ ਵਿਸਮਾਦ ਪੈਦਾ ਕਰਦੇ ਨੇ। ਅਸੀਂ ਅੱਜ ਕੱਲ੍ਹ ਡਿਸਕਵਰੀ ਚੈਨਲ ਤੇ ਕਈ ਦਫਾ ਅਫਰੀਕਾ ਦੇ ਜੰਗਲਾਂ ਵਿੱਚ ਕਈ ਕਿਸਮ ਦੇ ਜੀਵ ਜੰਤ ਦੇਖਦੇ ਹਾਂ, ਜਿਨ੍ਹਾਂ ਨੂੰ ਦੇਖ ਕੇ ਬੰਦਾ ਦੰਗ ਰਹਿ ਜਾਂਦਾ, ਵਿਸਮਾਦ 'ਚ ਆ ਜਾਂਦਾ ਹੈ ਵੀ ਪ੍ਰਭੂ, ਧੰਨ ਤੇਰੀ ਕੁਦਰਤ, ਤੂੰ ਕੀ ਕੀ ਬਣਾ ਕੇ ਰੱਖਿਆ। ਵਿਸਮਾਦ ਰੂਪ, ਵਿਸਮਾਦ ਰੰਗ, ਕਈ ਕਿਸਮ ਦੇ ਰੂਪ, ਕਈ ਕਿਸਮ ਦੇ ਰੰਗ। ਇਸ ਸੰਸਾਰ 'ਚ ਕੁਰੂਪਤਾ ਵੀ ਬਹੁਤ ਹੈ ਤੇ ਸਰੂਪਤਾ ਬੜੀ, ਖੂਬਸੂਰਤੀ ਵੀ ਬੜੀ ਹੈ ਤੇ ਕੁਰੂਪਤਾ ਵੀ ਬੜੀ ਹੈ। ਦੋਵੇਂ ਚੀਜ਼ਾਂ ਵੇਖ ਕੇ ਬੰਦਾ ਵਿਸਮਾਦ 'ਚ ਆ ਜਾਂਦਾ ਹੈ। ਵਿਸਮਾਦ ਨਾਂਗੇ ਫਿਰੇ ਜੰਤ, ਐਸੇ ਵੀ ਜੀਵ ਨੇ ਜਿਹੜੇ ਨੰਗੇ ਹੀ ਫਿਰਦੇ ਨੇ, ਉਹਨਾਂ ਦੀ ਇਹ ਹਾਲਤ ਵੇਖ ਕੇ ਵੀ ਵਿਸਮਾਦ ਪੈਦਾ ਹੁੰਦਾ ਹੈ। ਵਿਸਮਾਦ ਪਵਨ, ਵਿਸਮਾਦ ਪਾਣੀ, ਕਈ ਕਿਸਮ ਦੀ ਪਵਨ, ਕਈ ਕਿਸਮ ਦੇ ਜਲ ਪਾਣੀ ਆਦਿ, ਇਹ ਚੀਜ਼ਾਂ ਵੀ ਸਾਰੀਆਂ ਵਿਸਮਾਦ ਕਰਨ ਵਾਲੀਆਂ ਨੇ। ਵਿਸਮਾਦ ਅਗਨੀ ਖੇਡੇ ਵਿਡਾਣੀ, ਤੇ ਅਗਨੀ ਕਈ ਕਿਸਮ ਦੀ ਖੇਡਾਂ ਕਰਦੀ ਹੈ। ਇਹੋ ਅਗਨੀ ਜਿਹੜੇ ਸਾਡੇ 100 ਕੰਮ ਸਵਾਰਦੀ ਹੈ, ਇਹੋ ਅਗਨੀ ਸਾੜ ਬਾਲ ਕੇ ਸੁਆਹ ਕਰਦੀ ਹੈ। ਅਗਨੀ ਦੀਆਂ ਖੇਡਾਂ ਵੀ ਵਿਸਮਾਦ ਹਨ। ਵਿਸਮਾਦ ਧਰਤੀ, ਵਿਸਮਾਦ ਖਾਣੀ, ਇਹ ਬੇਅੰਤ ਧਰਤੀਆਂ, ਬੇਅੰਤ ਖੰਡ ਬ੍ਰਹਮੰਡ ਤੇ ਬੇਅੰਤ ਕਿਸਮ ਦੀ ਪੈਦਾਇਸ਼ ਦੇ ਤਰੀਕੇ ਖਾਣੀਆਂ, ਇਹ ਵੀ ਹੈਰਾਨ ਕਰਨ ਵਾਲੀਆਂ ਨੇ। ਵਿਸਮਾਦ ਸਾਦ ਲਗੇ ਪ੍ਰਾਣੀ, ਤੇ ਐਸੇ ਜੀਵ ਜਿਹੜੇ ਸਵਾਦਾਂ ਦੇ ਕਾਰਨ ਹੀ ਆਪਣਾ ਜੀਵਨ ਖੁਆਰ ਕਰ ਰਹੇ ਨੇ, ਖਾਣ ਪੀਣ ਦੇ ਸਾਦਾਂ ਵਿੱਚ ਹੀ ਆਪਣਾ ਜੀਵਨ ਖੁਆਰ ਕਰ ਲੈਂਦੇ ਨੇ। ਤੋ ਇਹ ਵੀ ਇੱਕ ਕੈਸੀ ਕੁਦਰਤ ਦੀ ਖੇਡ ਹੈ ਕਿ ਜੀਵ ਨੇ ਖਾਣ ਪੀਣ ਜੀਉਣ ਲਈ ਕਰਨਾ ਸੀ, ਪਰ ਉਹ ਖਾਣ ਪੀਣ ਹੀ ਉਹਦਾ ਵਿਨਾਸ਼ ਵੀ ਕਰ ਦਿੰਦਾ ਹੈ। ਵਿਸਮਾਦ ਸੰਜੋਗ, ਵਿਸਮਾਦ ਵਿਜੋਗ, ਕਈ ਕਿਸਮ ਦੇ ਮੇਲ ਮਿਲਾਪ ਹੋ ਰਹੇ ਨੇ ਤੇ ਕਈ ਕਿਸਮ ਦੇ ਵਿਛੋੜੇ ਪੈ ਰਹੇ ਨੇ। ਵਿਛੋੜੇ ਵੀ ਬੜੇ ਹੈਰਾਨ ਕਰਨ ਵਾਲੇ ਨੇ, ਮਿਲਾਪ ਵੀ ਬੜੇ ਹੈਰਾਨ ਕਰਨ ਵਾਲੇ ਨੇ, ਸਭ ਵਿਸਮਾਦ ਪੈਦਾ ਕਰਨ ਵਾਲੇ ਨੇ। ਵਿਸਮਾਦ ਭੁੱਖ, ਵਿਸਮਾਦ ਭੋਗ, ਕਿਤੇ ਭੁੱਖ ਪਈ ਹੋਈ ਹੈ, ਭੁੱਖ ਨੰਗ ਹੈ, ਤੇ ਕਿਤੇ ਖਾ ਖਾ ਕੇ ਭੋਗਾਂ ਦੇ ਕਾਰਨ ਹੀ ਆਪਣਾ ਜੀਵਨ ਖੁਆਰ ਕਰਨ, ਸਰੀਰ ਰੋਗੀ ਕਰ ਰਹੇ ਨੇ। ਵਿਸਮਾਦ ਸਿਫਤ, ਵਿਸਮਾਦ ਸਾਲਾਹ, ਤੇ ਪਰਮਾਤਮਾ ਦੀ ਸਿਫਤ ਸਲਾਹ, ਉਹਦਾ ਗੁਣਗਾਨ, ਇਹ ਵੀ ਬੜਾ ਭਾਰੀ ਵਿਸਮਾਦ ਪੈਦਾ ਕਰਦਾ ਹੈ, ਕਈਆਂ ਦੇ ਅੰਦਰ ਬਹੁਤ ਆਨੰਦ ਪੈਦਾ ਕਰਦਾ ਹੈ। ਵਿਸਮਾਦ ਉੱਜੜ, ਵਿਸਮਾਦ ਰਾਹ, ਕਿਤੇ ਦੁਨੀਆ ਉੱਜੜ ਰਹੀ ਹੈ, ਕਿਤੇ ਦੁਨੀਆ ਦੇ ਜੀਵਨ ਦਾ ਰਾਹ ਖੁੱਲ੍ਹ ਰਿਹਾ ਹੈ, ਜੀਵਨ ਦੇ ਢੰਗ ਸਮਝ ਆ ਰਹੇ ਨੇ। ਇਹ ਸਭ ਕੁਝ ਹੈਰਾਨ ਕਰਨ ਵਾਲਾ ਹੈ। ਵਿਸਮਾਦ ਨੇੜੇ, ਵਿਸਮਾਦ ਦੂਰ। ਕਈਆਂ ਨੂੰ ਪ੍ਰਭੂ ਬੜਾ ਅੰਗ ਸੰਗ ਨੇੜੇ ਮਹਿਸੂਸ ਹੁੰਦਾ ਹੈ, ਉਹਦੀ ਡਰ ਭੈ ਭਾਵਨੀ ਵਿੱਚ ਜੀਵਨ ਜੀਉਂਦੇ ਨੇ, ਪਰ ਕਈ ਕਹਿੰਦੇ, ਨਹੀਂ ਜੀ, ਉਹ ਤੇ ਹੈ ਹੀ ਨਹੀਂ ਹੈ, ਬਹੁਤ ਦੂਰ ਹੈ। ਇਹ ਵੀ ਬੜੀ ਅਚਰਜ ਖੇਡ ਹੈ ਕਿ ਰੱਬ ਨੇ ਸਾਰਿਆਂ ਨੂੰ ਤਨ ਮਨ ਦਿਮਾਗ ਦਿੱਤਾ, ਪਰ ਸੋਚ ਇੱਕ ਜਿਹੀ ਨਹੀਂ ਹੈ। ਵਿਸਮਾਦ ਦੇਖੈ ਹਾਜ਼ਰ ਹਜ਼ੂਰ, ਪਰ ਕਈ ਕਹਿੰਦੇ ਨੇ ਕਿ ਨਹੀਂ ਜੀ, ਉਹ ਤੇ ਹਾਜ਼ਰ ਹਜ਼ੂਰ ਅੰਗ ਸੰਗ ਸਭ ਕੁਝ ਦੇਖ ਰਿਹਾ।
ਹਰ ਚੀਜ਼ ਉਹਦੀ ਨਜ਼ਰ ਵਿੱਚ ਹੈ। ਵੇਖ ਵਿਡਾਨ ਰਿਹਾ ਵਿਸਮਾਦ, ਪ੍ਰਭੂ ਦੀਆਂ ਇਹ ਵਡਿਆਈਆਂ ਵੇਖ ਕੇ ਗੁਰੂ ਸਾਹਿਬ ਕਹਿੰਦੇ ਨੇ, ਮੈਂ ਵਿਸਮਾਦ ਰਹਿ ਗਿਆ, ਵਿਸਮਾਦ ਵਿੱਚ ਆ ਗਿਆ ਵੀ ਬੜੀ ਬੇਅੰਤਤਾ ਹੈ ਉਸ ਦੀ ਇਸ ਰਚੀ ਹੋਈ ਕੁਦਰਤ ਵਿੱਚ। ਨਾਨਕ ਬੁੱਝਣ ਪੂਰੈ ਭਾਗ, ਪੂਰੇ ਭਾਗ ਹੋਣ, ਪ੍ਰਭੂ ਦੀ ਮਿਹਰ ਨਜ਼ਰ ਕਰਨ ਵਾਲੇ ਭਾਗ ਹੋਣ, ਤੇ ਇਹ ਸਾਰੀ ਖੇਡ ਨੂੰ ਬੰਦਾ ਬੁੱਝਦਾ ਹੈ ਵੀ ਕੁਦਰਤ ਦੀ ਰਚਨਾ ਕਿਤਨੀ ਵਿਸਮਾਦ ਹੈ, ਕਿਤਨੀ ਅਚਰਜ ਕਰਨ ਵਾਲੀ ਹੈ। ਤੋ ਇਹ ਜਿਹੜੀ ਕੁਦਰਤ ਹੈ, ਇਹਦੇ ਬਾਰੇ ਫਿਰ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਦੇਖਣ ਵਿੱਚ ਕੁਦਰਤ ਵਿਸਮਾਦ ਪੈਦਾ ਕਰਦੀ ਹੈ, ਸੁਣਨ ਵਿੱਚ ਕੁਦਰਤ ਦੀਆਂ ਬਹੁਤ ਸਾਰੀਆਂ ਚੀਜ਼ਾਂ ਵਿਸਮਾਦ ਪੈਦਾ ਕਰਦੀਆਂ। ਕੁਦਰਤ ਭਉ ਸੁਖ ਸਾਰ, ਤੇ ਰੱਬ ਨਾਲ ਜਿਹੜਾ ਰੱਬ ਦਾ ਭੈ ਭਾਵਨੀ ਵਿੱਚ ਜਿਹੜਾ ਬੰਦਾ ਤੁਰਦਾ ਹੈ, ਇਹ ਸੁੱਖਾਂ ਦੀ ਸਾਰ ਬਣ ਜਾਂਦੀ, ਸੁੱਖਾਂ ਦਾ ਸਾਧਨ ਬਣ ਜਾਂਦਾ ਹੈ ਉਹਦੇ ਲਈ। ਕਿਉਂਕਿ ਜਿਸ ਮਨ ਭਉ ਤਿਸੈ ਮਨ ਭਾਉ, ਉਹਦੇ ਮਨ 'ਚ ਪਿਆਰ ਵੀ ਪੈਦਾ ਹੋ ਜਾਂਦਾ ਹੈ, ਜਿਹੜਾ ਉਹਦੇ ਲਈ ਸੁੱਖ ਦਾ ਸਾਧਨ ਬਣਦਾ ਹੈ। ਇਹ ਵੀ ਕੁਦਰਤ ਦੀ ਖੇਡ ਹੈ। ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਹਰ ਦਿਸਦੀ ਚੀਜ਼ ਦੇ ਵਿੱਚ ਧਰਤ, ਆਕਾਸ਼, ਪਾਤਾਲ, ਇਹ ਵਾਯੂ ਮੰਡਲ, ਹਰ ਚੀਜ਼ ਜਿਹੜੀ ਕੁਦਰਤ ਹੈ, ਇਹਦੇ ਵਿੱਚ ਰੱਬੀ ਸ਼ਕਤੀ ਹੈ, ਰੱਬੀ ਸਤਿਆ ਮੌਜੂਦ ਹੈ, ਜਿਹੜੀ ਹੈਰਾਨ ਕਰਨ ਵਾਲੀ ਹੈ। ਕੁਦਰਤ ਵੇਦ ਪੁਰਾਣ ਕਤੇਬਾਂ, ਕੁਦਰਤ ਸਰਬ ਵਿਚਾਰ। ਵੇਦਾਂ, ਕਤੇਬਾਂ, ਧਾਰਮਿਕ ਗ੍ਰੰਥ, ਪੋਥੀਆਂ ਦੀ ਵਿਚਾਰ ਜਿਹੜੀ ਹੈ, ਇਹਦੇ ਵਿੱਚ ਵੀ ਕੁਦਰਤ ਦੀ ਹੀ ਖੇਡ ਹੈ। ਕੁਦਰਤ ਹੀ ਇਹ ਸਭ ਕੁਝ ਕਰ ਰਹੀ ਹੈ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਖਾਣ ਪੀਣ ਪਹਿਨਣ ਦੇ ਜੋ ਸਾਧਨ ਹਨ ਜਾਂ ਜੋ ਪਰਮਾਤਮਾ ਦੀ ਬਖਸ਼ੀਆਂ ਦਾਤਾਂ ਉਪਲਬਧ ਹਨ, ਇਹ ਵੀ ਸਾਰੀਆਂ ਉਸ ਪਰਮਾਤਮਾ ਦੀ ਕੁਦਰਤ ਕਰਕੇ, ਸ਼ਕਤੀ ਕਰਕੇ, ਉਹਦੇ ਬਲ ਕਰਕੇ ਹੈ। ਸਾਰੇ ਪਿਆਰ ਮੁਹੱਬਤਾਂ, ਇਹ ਸੰਜੋਗ ਮੋਹ ਮਾਇਆ, ਇਹ ਵੀ ਉਹਦੀ ਕੁਦਰਤ ਹੈ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਕਈ ਜ਼ਾਤਾਂ ਦੇ, ਕਈ ਕਿਸਮਾਂ ਦੇ ਜੀਵ ਜੰਤਾਂ ਦੀ ਪੈਦਾਇਸ਼ ਹੈ ਇਹ ਜੀ ਜਹਾਨ ਸਾਰਾ। ਇਹ ਉਸ ਦੀ ਕੁਦਰਤ ਜਿਹੜੀ ਹੈ, ਇਹ ਅਚਰਜਤਾ ਪੈਦਾ ਕਰਨ ਵਾਲੀ ਹੈ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਕਿਤੇ ਕੋਈ ਬਹੁਤ ਹੀ ਅੱਤ ਦਰਜੇ ਦਾ ਨੇਕ ਹੈ, ਕਿਤੇ ਬੜੇ ਬੁਰਾਈਆਂ ਕਰਨ ਵਾਲੇ ਵੀ ਨੇ, ਕਿਤੇ ਮਾਨ ਸਤਿਕਾਰ ਕਰਨ ਵਾਲੇ ਨੇ, ਕਿਤੇ ਅਭਿਮਾਨ ਵਿੱਚ ਮਾਨ ਵੀ ਕਰਕੇ ਹੀ ਅਭਿਮਾਨੀ ਹੋਏ ਪਏ ਨੇ। ਇਹ ਵੀ ਇੱਕ ਕੁਦਰਤੀ ਖੇਡ ਹੈ। ਕੁਦਰਤ ਪਉਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਪਵਨ ਪਾਣੀ ਬੈਸੰਤਰ, ਇਹ ਜਿਹੜੇ ਤੱਤਵ ਹਨ, ਇਹ ਵੀ ਉਸ ਪ੍ਰਭੂ ਦੀ ਕੁਦਰਤ ਹੈ ਕਿ ਕਈ ਦਫਾ ਪਾਣੀਆਂ ਦੇ ਅਸੀਂ ਨਜ਼ਾਰੇ ਦੇਖਦੇ ਹਾਂ, ਇਸ ਅੰਨ ਪਾਣੀ ਸਾਡੀ ਜ਼ਿੰਦਗੀ ਹੈ, ਲੇਕਿਨ ਇਹੀ ਪਾਣੀ ਕਈ ਦਫਾ ਲੱਖਾਂ ਲੋਕਾਂ ਦੀ ਮੌਤ ਦਾ ਕਾਰਨ ਬਣ ਜਾਂਦਾ। ਪਿਛਲੇ ਦਿਨਾਂ 'ਚ ਬੜੇ ਬੜੇ ਫਲੱਡ ਆਏ, ਬਾਰਿਸ਼ਾਂ ਨਾਲ ਬਾਜ਼ਾਰਾਂ ਵਿੱਚੋਂ ਨਹਿਰਾਂ ਚੱਲ ਪਈਆਂ, ਦਰਿਆ ਚੱਲ ਪਏ, ਇੰਨਾ ਪਾਣੀ ਦੇ ਰੰਗ, ਉਹ ਨਜ਼ਾਰੇ ਅਸੀਂ ਦੇਖੇ। ਸਾਗਰ ਜਦੋਂ ਕਿਤੇ ਸੁਨਾਮੀਆਂ ਆਉਂਦੀਆਂ ਨੇ, ਉਹ ਪਾਣੀ ਦੇ ਨਜ਼ਾਰੇ ਵੀ ਅਸੀਂ ਦੇਖਦੇ ਹਾਂ। ਤੇ ਪਵਨ ਪਾਣੀ ਅਗਨੀ ਆਦਿ ਕੁਦਰਤ ਧਰਤੀ ਖਾਕ, ਇਹ ਸਭ ਕੁਝ ਕੁਦਰਤ ਦੀ ਖੇਡ ਹੈ, ਕੁਦਰਤ ਦੀ ਕਰਿਸ਼ਮਾ ਹੈ, ਜਿਹਨੂੰ ਦੇਖ ਜਿਹੜਾ ਸਾਡੇ ਲਈ ਬੜਾ ਹੈਰਾਨਜਨਕ ਹੈ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਇਸ ਸਾਰੀ ਸ੍ਰਿਸ਼ਟੀ ਦਾ ਬਣਾਉਣ ਵਾਲਾ ਤੂੰ ਹੈ, ਤਾਂ ਸਭ ਤੇਰੀ ਸਤਿਆ ਇਸ ਦਿਸਦੇ ਸੰਸਾਰ 'ਚ ਸਮਾਈ ਹੋਈ ਹੈ। ਇਹ ਤੇਰੀ ਸਾਰੀ ਕੁਦਰਤ ਹੈ, ਤੂੰ ਇਸ ਦਾ ਕਾਦਰ ਕਰਤਾ, ਤੂੰ ਇਸ ਦਾ ਬਣਾਉਣ ਵਾਲਾ ਹੈ।
ਪਾਕੀ ਨਾਹੀ ਪਾਕ, ਤੇ ਆਪ ਤੂੰ ਪਾਕ ਪਵਿੱਤਰ ਹੈ, ਬਿਲਕੁਲ ਨਿਰਮਲ ਹੈ। ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾ ਕੋ ਤਾਕ। ਹੇ ਨਾਨਕ, ਉਹਦੇ ਹੁਕਮ ਵਿੱਚ ਇਹ ਸਾਰੀ ਕੁਦਰਤ ਰਚੀ ਗਈ ਹੈ ਔਰ ਉਹਦੇ ਹੁਕਮ ਅਨੁਸਾਰ ਹੀ ਇਹ ਚੱਲ ਰਹੀ ਹੈ। ਹਰ ਚੀਜ਼ ਉਹਦੇ ਹੁਕਮ ਵਿੱਚ ਵਧੀ ਹੋਈ। ਤੋ ਪਰਮਾਤਮਾ ਆਪਣੇ ਹੁਕਮ ਰਾਹੀਂ ਵਰਤੈ ਤਾ ਕੋ ਤਾਕ, ਹਰ ਹਰ ਹਿਰਦੇ ਘਰ ਵਿੱਚ ਹਰ ਪਾਸੇ ਉਹ ਇੱਕ ਸਮਾਨ ਸਮਾਇਆ ਹੋਇਆ ਵਰਤ ਰਿਹਾ ਹੈ। ਉਹਦੀ ਖੇਡ ਜਿਹੜੀ ਹੈ ਉਹ ਹਰ ਪਾਸੇ ਵਰਤ ਰਹੀ ਹੈ। ਅੱਗੇ ਪੌੜੀ ਹੈ ਜੀ, ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ। ਇਹ ਜੀਵ ਸੰਸਾਰ ਤੇ ਖਾਸ ਕਰਕੇ ਇਨਸਾਨ ਆ ਕੇ ਉਹ ਆਪਣੇ ਸੁਰਤ ਅਨੁਸਾਰ, ਆਪਣੀ ਮੱਤ ਅਨੁਸਾਰ, ਆਪਣੇ ਸੰਸਕਾਰਾਂ ਸੰਗਤ ਅਨੁਸਾਰ ਦੁਨੀਆ ਦੇ ਭੋਗ ਭੋਗਦਾ ਰਹਿੰਦਾ ਹੈ। ਉਹ ਜੀਵ ਆਤਮਾ ਜੋ ਸਰੀਰ 'ਚ ਆਇਆ ਸੀ, ਉਹੀ ਇਹ ਸਰੀਰਕ ਭੋਗ ਸਾਰੇ ਭੋਗਦਾ ਹੈ। ਆਪੀਨੈ ਮਤਲਬ ਪਰਮਾਤਮਾ ਆਪ ਹੀ ਇਹਨਾਂ ਸਾਰਿਆਂ ਸਰੀਰਾਂ ਵਿੱਚ ਕਈ ਕਿਸਮ ਦੇ ਭੋਗ ਭੋਗਦਾ ਹੈ ਤੇ ਆਖਰ ਭੋਗ ਭੋਗ ਕੇ ਉਹ ਸਰੀਰ ਮਿੱਟੀ ਦੀ ਢੇਰੀ ਭਸਮੜ ਹੋ ਜਾਂਦੇ ਨੇ, ਭੌਰ ਸਿਧਾਇਆ। ਤੇ ਵਿੱਚੋਂ ਉਹ ਪ੍ਰਭੂ ਦਾ ਜੋ ਅੰਸ਼ ਹੈ, ਜੋਤ ਆਤਮਾ, ਉਹ ਸਿਧਾਰ ਜਾਂਦਾ ਹੈ, ਉੱਠ ਕੇ ਤੁਰ ਪੈਂਦਾ ਹੈ, ਚਲਾ ਜਾਂਦਾ ਹੈ, ਕਿਸੇ ਦੂਜੇ ਸਰੀਰ ਜਾਏ, ਪ੍ਰਭੂ ਦੀ ਜੋਤ ਹੀ ਲੀਨ ਹੋਏ। ਇਹ ਵਾਹਿਗੁਰੂ ਜਾਣਦਾ ਹੈ ਕਿ ਉਸ ਜੋਤ ਨੂੰ ਉਹ ਕਿੱਥੇ ਲੈ ਜਾਂਦਾ, ਉਸ ਆਤਮਾ ਨੂੰ ਕਿੱਥੇ ਲੈ ਜਾਂਦਾ ਹੈ। ਵੱਡਾ ਹੋਆ ਦੁਨੀਆਦਾਰ ਗਲ ਸੰਗਲ ਘੱਤ ਚਲਾਇਆ। ਇੱਥੇ ਬੜਾ ਦੁਨੀਆਦਾਰ ਬਣ ਕੇ ਬਹਿ ਜਾਂਦਾ ਬੰਦਾ, ਬੜੇ ਖਿਲਾਰੇ ਪਾ ਕੇ ਬੈਠਾ ਹੈ ਮਾਇਆ ਦੇ, ਪਰ ਕੁਦਰਤ ਦੀ ਜਦੋਂ ਖੇਡ ਵਰਤਦੀ ਹੈ ਤਾਂ ਮਾਨੋ ਜਿਸ ਤਰ੍ਹਾਂ ਕਿਸੇ ਦੇ ਗਲ 'ਚ ਸੰਗਲ ਪਾ ਕੇ ਉਹਨੂੰ ਅੱਗੇ ਲਾ ਕੇ ਚਲਾ ਲਿਆ ਜਾਏ, ਤੋਰ ਲਿਆ ਜਾਏ, ਇਸ ਤਰ੍ਹਾਂ ਬੰਦਾ ਇਹ ਫਿਰ ਦੁਨੀਆਦਾਰੀ ਛੱਡਣਾ ਨਹੀਂ ਚਾਹੁੰਦਾ ਜੋ ਉਸਨੇ ਖਿਲਾਰੇ ਪਾਏ ਹੁੰਦੇ ਨੇ, ਪਰ ਉਹਦੀ ਕੋਈ ਪੇਸ਼ ਨਹੀਂ ਜਾਂਦੀ। ਉਹ ਇਸ ਤਰ੍ਹਾਂ ਉਹਦੀ ਜਿੰਦ ਕੱਢ ਲਈ ਜਾਂਦੀ ਹੈ ਸਰੀਰ ਚੋਂ ਤੇ ਮਿੱਟੀ ਦੀ ਢੇਰੀ ਸਰੀਰ ਰਹਿ ਜਾਂਦਾ ਹੈ ਕਿ ਜਿਸ ਤਰ੍ਹਾਂ ਕਿ ਕਿਤੇ ਸੰਗਲ ਪਾ ਕੇ ਤੇ ਘਸੀਟ ਕੇ ਕੋਈ ਕਿਸੇ ਨੂੰ ਲੈ ਜਾਏ। ਅੱਗੇ ਕਰਨੀ ਕਿਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਅੱਗੇ ਫਿਰ ਰੱਬ ਦੇ ਦਰ ਤੇ ਧਰਮ ਅਨੁਸਾਰ, ਨਿਆਂ ਅਨੁਸਾਰ ਧਰਮ ਦਾ ਰਾਜ ਹੈ, ਭਾਵ ਉਹਦੇ ਰੱਬੀ ਨਿਯਮਾਂ ਦਾ, ਰੱਬੀ ਹੁਕਮ ਦਾ ਰਾਜ ਹੈ। ਹੁਕਮਾਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਇਸ ਲਈ ਉਸ ਹੁਕਮ ਅਨੁਸਾਰ, ਉਸ ਨਿਆਂ ਪ੍ਰਣਾਲੀ ਅਨੁਸਾਰ ਅੱਗੇ ਕਰਨੀ ਕਿਰਤ ਵਾਚੀਐ, ਬੰਦੇ ਦੀ ਕਰਨੀ ਕਿਰਤ ਜੋ ਕਮਾਈ ਕਰਕੇ ਆਇਆ, ਉਹਦੀ ਵਾਚਨਾ ਕੀਤੀ ਜਾਂਦੀ, ਉਹਦੀ ਪੜਤਾਲ ਕੀਤੀ ਜਾਂਦੀ ਹੈ। ਬਹਿ ਲੇਖਾ ਕਰ ਸਮਝਾਇਆ, ਔਰ ਜੀਵ ਨੂੰ ਪੂਰਾ ਨਕਸ਼ਾ ਆਪਣੀ ਅੱਖਾਂ ਅੱਗੇ ਆ ਜਾਂਦਾ ਹੈ, ਪੂਰੀ ਗੱਲ ਸਮਝਾਈ ਜਾਂਦੀ ਹੈ। ਤੂੰ ਵੀ ਕੈਸੇ ਕਰਮ ਕਰਕੇ ਆਇਆ, ਜਿਸ ਕੰਮ ਲਈ ਤੈਨੂੰ ਸੰਸਾਰ ਤੇ ਭੇਜਿਆ ਸੀ, ਉਹ ਕੀਤਾ ਕਿ ਨਹੀਂ ਕੀਤਾ, ਉਹ ਲੇਖਾ ਜੋਖਾ ਪੂਰਾ ਉਹਦੇ ਅੱਖਾਂ ਅੱਗੇ ਆ ਜਾਂਦਾ ਹੈ। ਥਾਉ ਨਾ ਹੋਵੇ ਪਾਉਂਦੀ, ਹੁਣ ਸੁਣੀਐ ਕਿਆ ਰਵਾਇਆ। ਫਿਰ ਉੱਥੇ ਜਿਨ੍ਹਾਂ ਨੇ ਜੀਵਨ ਸਫਲ ਨਹੀਂ ਕੀਤਾ ਹੁੰਦਾ, ਜਿਹੜੇ ਖਾਲੀ ਮੋਹ ਮਾਇਆ ਦੀ ਜ਼ਿੰਦਗੀ ਔਰ ਜਜਮੈਲਿਆਂ ਵਾਲੀ ਜ਼ਿੰਦਗੀ ਗੁਜ਼ਾਰਦੇ ਨੇ, ਉਹਨਾਂ ਨੂੰ ਥਾਂ ਨਾ ਹੋਵੇ ਪਾਉਂਦੀ, ਉਹਨਾਂ ਨੂੰ ਫਿਰ ਉੱਥੇ ਮਾਰਾਂ ਪੈਂਦੀਆਂ, ਕੋਈ ਥਾਂ ਨਹੀਂ ਲੱਭਦੀ, ਕੋਈ ਜਾਨ ਛੁਡਾ ਨਹੀਂ ਸਕਦੇ। ਹੁਣ ਸੁਣੀਐ ਕਿਆ ਰਵਾਇਆ। ਹੁਣ ਕੌਣ ਉਹਨਾਂ ਦੀ ਸੁਣੇ ਤੇ ਕੌਣ ਉਹਦੇ ਰੋਣ ਧੋਣ ਸੁਣੇ? ਹੁਣ ਰੋਣ ਧੋਣ ਨਾਲ ਕੁਝ ਨਹੀਂ ਹੋਣਾ। ਜਿਹੜਾ ਸਮਾਂ ਸੀ ਜੀਵਨ ਕਮਾਈ ਕਰਨ ਦਾ, ਉਹ ਲਾਪਰਵਾਹੀ ਵਿੱਚ ਗੁਜ਼ਾਰ ਦਿੱਤਾ। ਮਨ ਅੰਧੈ ਜਨਮ ਗਵਾਇਆ। ਮਨ ਨੇ ਵਿੱਚ ਅੰਧੇਰਾ ਛਾਇਆ ਰਿਹਾ ਅਗਿਆਨਤਾ ਦਾ। ਅਗਿਆਨਤਾ ਦੇ ਅੰਧੇਰੇ ਕਾਰਨ ਅੰਨ੍ਹੇ ਵਾਲੇ ਕੰਮ ਕਰਦਾ ਰਿਹਾ ਤੇ ਜਨਮ ਗਵਾ ਲਿਆ। ਮਨੁੱਖਾ ਜਨਮ ਜਿਹੜਾ ਕਿ ਬੜਾ ਕੀਮਤੀ ਸੀ, ਮਾਨਸ ਜਨਮ ਅਮੋਲਕ ਜਿਹੜਾ ਸੀ, ਇਹ ਗਵਾ ਲਿਆ। ਮਨ ਅੰਧੈ ਜਨਮ ਗਵਾਇਆ।
ਤੋ ਫਿਰ ਇਹ ਦੁਨੀਆ ਵਿੱਚ ਕਿਸ ਵਾਸਤੇ ਆਇਆ ਸੀ? ਜਿਹੜਾ ਆਇਆ ਸੀ, ਇਸ ਨੇ ਆਪਣਾ ਜੀਵਨ ਖੁਆਰ ਕਰ ਲਿਆ, ਆਪਣਾ ਜੀਵਨ ਸਵਾਰ ਨਾ ਸਕਿਆ। ਇਹ ਨਿਆਂ ਜਿਹੜਾ ਹੈ, ਇਹ ਰੱਬ ਦੇ ਦਰ ਤੇ ਹੁੰਦਾ ਹੈ। ਉੱਥੇ ਫਿਰ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕੋਈ ਨੇੜੇ ਨੇੜਤਾ ਪ੍ਰਾਪਤ ਹੁੰਦੀ ਹੈ ਕਿਸੇ ਨੂੰ, ਤੇ ਕਈਆਂ ਨੂੰ ਫਿਰ ਮੁੜ ਕੇ ਦੂਰ, ਜਨਮ ਮਰਨ ਦਾ ਗੇੜ ਕਈਆਂ ਲੱਖਾਂ ਜੂਨਾਂ ਦੇ ਵਿੱਚ ਭਟਕਣਾ ਪੈ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।